ਇੱਕ ਮਾਂ ਵੱਲੋਂ ਆਪਣੀ 10 ਮਹੀਨਿਆਂ ਦੀ ਬੇਟੀ ਸਮੇਤ ਟ੍ਰੇਨ ਅੱਗੇ ਮਾਰੀ ਛਾਲ ਕੀਤੀ ਆਪਣੀ ਜੀਵਨ ਲੀਲਾ ਸਮਾਪਤ ਪਟਿਆਲਾ ਤੋਂ ਵੱਡੀ ਤੇ ਮਦਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਮਾਂ ਨੇ ਆਪਣੀ 10 ਮਹੀਨੇ ਦੀ ਧੀ ਦੇ ਨਾਲ ਟ੍ਰੇਨ ਅੱਗੇ ਆ ਕੇ ਆਤਮ ਹੱਤਿਆ ਕਰ ਲਈ ਹੈ ਲੜਕੀ ਦੇ ਪਰਿਵਾਰ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਇਸ ਲੜਕੀ ਦਾ ਪਤੀ ਜਿਹੜਾ ਕਿ ਹੋਰ ਲੜਕੀ ਦੇ ਨਾਲ ਨਜ਼ਾਈ ਸੰਬੰਧ ਸੀ ਜਦੋਂ ਪਤਨੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਇਹ ਗੱਲ ਆਪਣੇ ਪੇਕੇ ਪਰਿਵਾਰ ਨੂੰ ਦੱਸੀ ਪੇਕੇ ਪਰਿਵਾਰ ਦੇ ਵੱਲੋਂ ਆਪਣੇ ਜਵਾਈ ਨੂੰ ਬਾਰ-ਬਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਲੜਾਈ ਝਗੜਾ ਕਰਦੇ ਵਿੱਚ ਵਾਧਾ ਹੀ ਗਿਆ ਜਿਸ ਦੇ ਚਲਦਿਆਂ ਕਿਹਾ ਜਾ ਰਿਹਾ ਹੈ ਕਿ ਜਵਾਈ ਨੇ ਆਪਣੇ ਪਤਨੀ ਦੇ ਨਾਲ ਕਈ ਵਾਰ ਕੁੱਟਮਾਰ ਵੀ ਕੀਤੀ ਗਈ ਹੈ ਇਸ ਗੱਲ ਤੋਂ ਦੁਖੀ ਹੋ ਕੇ ਕੁੜੀ ਨੇ ਆਪਣੀ ਧੀ ਦੇ ਨਾਲ ਆਤਮ ਹੱਤਿਆ ਕਰ ਲਈ ਹੈ ਪਰਿਵਾਰ ਵੱਲੋਂ ਪ੍ਰਸ਼ਾਸਨ ਅੱਗੇ ਗੋਹਾਲ ਲਗਾਉਂਦੇ ਹੋਏ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੂਰ ਦੀ ਰਿਪੋਰਟ ਜੀ ਨੰਮੀ ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਜੀ ਤੁਹਾਨੂੰ ਕੀ ਲੱਗਦਾ ਜੀ ਜਿੰਨਾ ਚ ਸਟੇ ਕੀਤਾ ਮੇਰੀ ਬੇਟੀ ਹੈ ਜੀ ਮੇਰੀ ਧੋਤੀ ਹੈ ਜੀ ਕੀ ਕਰਨੀ ਕਰਨ ਕੀ ਹੈ ਜੀ ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ ਮੇਰੇ ਕੁੜੀ ਨੂੰ ਕੁੱਟ ਕੇ ਤੇਰੇ ਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ ਜਮਾ ਜਾਤ ਨਹੀਂ ਪੁੱਛੀ ਹੈਗੀ ਜੀ ਕਿਉਂ ਪੁੱਛਿਆ ਕੀ ਕਰਨ ਬਿਆਨ ਕਰਨ ਟਾਈਮ ਹੋਵੇ ਕਰਨ ਕੀ ਹੈ ਜੀ ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ ਉਹਦੇ ਵਿੱਚ ਲੜਾਈ ਹੁੰਦੀ ਰਹਿੰਦੀ ਜੀ ਮੇਰੀ ਕੁੜੀ ਕਹਿੰਦੀ ਹੁੰਦੀ ਤੂੰ ਹਟ ਜਾ ਹਟ ਜਾ ਮੈਂ ਆਪਣਾ ਪਰਿਵਾਰ ਸੜਦਾ ਮੈਂ ਆਪਣਾ ਪਰਿਵਾਰ ਸੜਦਾ ਪਰ ਇਹਨੇ ਇੱਕ ਨਹੀਂ ਮੰਨੀ ਹੈਗੀ ਇੱਕ ਨਹੀਂ ਮੰਨੀ ਮੇਰੀ ਕੁੜੀ ਦੀ ਇੱਕ ਵੀ ਮੰਨੀ ਨਹੀਂ ਹੈਗੀ ਜੀ ਕਿੰਨਾ ਲੰਮਾ ਰਿਹਾ ਇਹਨੂੰ ਹਾਂਜੀ ਕਿੰਨਾ ਚਿਰ ਹੋ ਗਿਆ ਵਿਆਹ ਕੋਲੋਂ ਵਿਆਹ ਹੋਇਆ ਨਹੀਂ ਜੀ 4-5 ਸਾਲ ਹੋ ਗਏ ਜੀ ਕਿੰਨੇ ਬੱਚੇ ਨੇ ਦੋ ਬੱਚੇ ਹੈ ਜੀ ਮੇਰੇ ਦੋ ਤੇ ਭੁੱਲਾ ਮਰ ਗਈ ਤੇ ਜਿਹਦਾ ਕੀ ਖਸੂਰ ਸੀ ਇਹਨਾਂ ਦੀ ਲੰਮੇ ਰਿਹਾ ਕੀ ਅਰੇਂਜ ਮੈਰਿਜ ਲੰਮਾ ਰਿਹਾ ਜੀ ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ ਪਰ ਇਹਨਾਂ ਨੇ ਸਾਨੂੰ ਕੋਈ ਆਈਟ ਹੋਈ ਨਹੀਂ ਦਿੱਤੀ ਫਿਰ ਉਹਨਾਂ ਦਾ ਸਾਂਤੋਏ ਸਿਲਸਿਲਾ ਚੱਲਦਾ ਸੀ ਜੀ ਜੀ ਬਾਜੀ ਜਦ ਤੋਂ ਇਹਨਾਂ ਦਾ ਮੇਰਾ ਘਰ ਜੀ 2 ਸਾਲ ਠੀਕ ਰਹੇ ਨਹੀਂ ਜੀ ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜ਼ਿੰਦਾ ਲਾਤਾ ਜੀ ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ ਤੁਹਾਡੀ ਕੁੜੀ ਨੂੰ ਹਾਂ ਜੀ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀ ਬਹੁਤ ਜ਼ਿਆਦਾ ਪਰੇਸ਼ਾਨ ਕਰ ਦਿੱਤੀ ਕਿ ਕਿਸਮਤ ਵਿੱਚ ਕੋਈ ਪਹਿਲਾਂ ਵੀ ਕੋਈ ਕੰਪਲੇਨਟ ਕਰਿਆ ਕੀਤੀ ਹੈ ਕਰਿਆ ਹਾਂ ਜੀ ਬਹੁਤ ਕੰਪਲੇਟਾ ਕਰਿਆ ਸਾਨੂੰ ਜੀ ਪੋਲ ਪਲਾਜ਼ ਦੇ ਕਾ ਕਹਿੰਦੇ ਸੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੇ ਜੀ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ ਉਹਨਾਂ ਨੇ ਵੀ ਇਹ ਗੱਲਾਂ ਕਹੀਆਂ ਤੁਹਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਕੇ ਰਹਿੰਦੇ ਕਿ ਤੁਸੀਂ ਅਸੀਂ ਤਾਂ ਮੋਮਜਰੇ ਰਹਿੰਦੇ ਸੀ ਕਿਦਾਂ ਤੁਸੀਂ ਪਰੇਚਾਉਂਦੇ ਹੋ ਅਸੀਂ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ بس ਇਹ ਹੱਤਵੰਦ ਕੀ ਦੀ ਗੱਲ ਲਾ ਰਹੇ ਹੋ ਕੁੜੀ ਨਾਲ ਹੀ ਰਹਿੰਦੀ ਹੈ ਇਹਦੇ ਘਰ ਆਉਂਦੀ ਜਾਂਦੀ ਹੈ ਹਾਂਦੀ ਜਾਂਦੀ ਰਹਿੰਦੀ ਹੈ ਜੋ ਕੁੜੀ ਜੀ ਪਹਿਲਾਂ ਉਸੇ ਪਿੱਛੇ ਕਲੇਸ਼ ਹੁੰਦਾ ਰਿਹਾ ਜੀ ਉਹ ਵੀ ਆਈ ਹੋਈ ਹੈ ਹਾਂ ਉਹਨੇ ਆਈ ਹੋਈ ਜੀ ਨੇ ਉਹ ਵੀ ਵਿਆਹੀ ਹੈ ਹਾਂ ਵਿਆਹੀ ਹੋਈ ਹੈ ਜੀ ਇੱਕ ਇਹਨਾਂ ਦਾ ਮਾਮਾ ਜੀ ਜਿਹੜੇ ਨੇ ਜਿਹੜੀ ਜੜ ਹੈ ਜੀ ਸਾਰੀ ਤੁਹਾਡੇ ਬੇਟੀ ਦੇ ਕਿੰਨੇ ਬੱਚੇ ਹੈ ਦੋ ਬੱਚੇ ਹੈ ਜੀ ਮੁੰਡਾ ਕੁੜੀ ਮੁੰਡਾ ਕੁੜੀ ਜੀ ਮੁੰਡਾ ਠੀਕ ਹੈ ਜੀ ਤੇ ਕੁੜੀ ਮਾਰੀ ਗਈ। ਘਰੋਂ ਕਿੰਨੇ ਵਜੇ ਨਿਕਲੀ ਆ ਤੁਹਾਨੂੰ ਕੁਝ ਦੱਸਿਆ ਨਹੀਂ। ਸਾਨੂੰ ਕੁਝ ਨਹੀਂ ਦੱਸਿਆ ਸਾਡੇ ਕੋਲੇ ਤਾਂ ਜੀ ਉਹ ਕਹਿੰਦੇ ਨੇ ਮੈਂ ਘਰੇ ਵੀ ਗਿਆ ਤੇ ਉਹਨਾਂ ਦੇ ਜੀ ਉਹ ਕਹਿੰਦੇ ਨੇ ਵੀ 10 ਵਜੇ ਬੱਚੇ ਨੂੰ ਲੈ ਕੇ ਗਿਆ ਸਾਨੂੰ ਫੋਨ ਕਰਦੇ ਨੇ ਇਹ 12 ਵਜੇ ਜੀ। ਸਾਨੂੰ ਹਾਂਜੀ ਹਾਂਜੀ ਦੁਪਹਿਰ ਨੂੰ ਜੀ ਮੈਂ ਕਿਹਾ ਕਿ ਕਿੰਨੇ ਵਜੇ ਹੋਇਆ ਇਹ ਇਹ ਬਾਕੀ ਰਾਤ ਨੂੰ ਹੋਇਆ ਜੀ। 8 ਵਜੇ ਜੀ 8 ਵਜੇ ਦਾ ਟਾਈਮ। ਕੁੜੀ ਪਈਆ ਮਰੀ ਹੈ ਤੇ ਮੈਥੋਂ ਸਬੂਤ ਮੰਗਦੇ ਨੇ ਐਦੋਂ ਤੋਂ ਵੱਡਾ ਸਬੂਤ ਕੀ ਹੋਊਗਾ? ਮੇਰੀ ਤਾਂ ਕੀ ਗਈਆਂ ਦੋ। ਦੋ ਜਾਨਾ ਹੱਤਾਂ ਦੇ ਵਿੱਚ ਪਈਆਂ ਨੇ ਉਹ ਤੋਂ ਬਾਅਦ ਉਹਨਾਂ ਨੇ ਘਰੇ ਕਿੰਨਾ ਮੈਂ ਉਹਨੇ ਸਾਨੂੰ ਪੁੱਛਿਆ ਕੀ ਕਹਣਾ ਚਾਹੁੰਦੇ ਹੋ ਹੁਣ ਤੁਸੀਂ ਕੀ ਮੈਂ ਤਾਂ ਇਦਾਂ ਜene ਮੇਰੀ ਤੀਨੋਂ ਇਨਸਾਫ ਚਾਹੀਦਾ ਹੈ ਇਨਸਾਫ ਚਾਹੀਦਾ ਮੈਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ ਉਹ ਕਹਿੰਦੇ ਨੇ ਸਰ ਲਿਆਓ ਬਾਹਰ ਲਿਆਓ ਕੁਝ ਲਿਆਓ ਕੋਈ ਨਾ ਮੇਰੀ ਤੀਤੀ ਰਸਵਾਦ ਪੂਰਾ ਉਹ ਜਾਨਾ ਦੱਸ ਸਾਨੂੰ ਕੁਝ ਲਾਉਂਦਾ ਜੀ ਉਹਨੂੰ ਘਰੇ ਪਰਚਾ ਦੱਦ ਕਿਉਂ ਨਹੀਂ ਕਰਦੇ ਪਰਚਾ ਦੰਦ ਕਰ ਰਹੀ ਮੈਨੂੰ ਕੁਝ ਨਹੀਂ ਮੈਂ ਕਿਨੇ ਲਿਆ ਸਕਦੇ ਮੇਰੀ ਤਾਂ ਤੀ ਪਈਆਂ লাশ ਪਈਆਂ ਉਸੇ ਦਾ ਸਕੂਨ ਬਹੁਤ ਹੈ ਮੇਰਾ ਹੋਰ ਸਿਰੋਤ ਤੋਂ ਦੋ ਮੈਂ ਬੱਚੇ ਲੇਗੈਂਟ ਡੈਡ ਬੌਡੀ ਪਈ ਹੈ ਜਦ ਮੈਨੂੰ ਇਹਨੂੰ ਪਤਾ ਨਾ ਹੋਵੇ Tata ਕਹੋਂ ਦੇ ਤਾਂ ਮੈਂ ਸਬੂਤ ਇਕੱਠੇ ਕਰਦੀ ਫਿਰ ਅਬਿਮਾਰੀ ਮੋਟੀ ਸੱਟ ਲੱਗੀ ਹੈ ਮੇਰੇ ਤਾਂ ਧੀ ਦੀ লাশ ਪਈ ਹੈ ਐਦੂ ਉੱਤੋਂ ਸਵਾ ਸਬੂਤ ਕੀ ਹੋਊਗਾ ਜਿੰਨੇ ਜੋ ਜਾਮ ਕਰਦਾਂਗੇ ਸੜਕੇ ਇੱਥੇ ਤੱਕ ਸਰ ਜਿਹੜਾ ਕੱਲ ਰੇਲਵੇ ਟੈਕ ਤੇ ਸੀ ਜਾਂ ਕੋਈ ਕੀ ਘਟਣਾ ਸੀ ਕੀ ਕੀ ਹੋਇਆ ਹਾਂ ਰਾਤ 3:30 ਵਜੇ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਇੱਕ ਲੇਡੀ ਅਤੇ ਇੱਕ ਬੱਚਾ ਕਿਸੇ ਗੱਡੀ ਹਟਾ ਗਏ ਨੇ ਜਿਸ ਤੇ ਐਸਸੀ ਗੁਰਜੰਟ ਸਿੰਘ ਸਮੇਤ ਮੌਕੇ ਤੇ ਗਿਆ ਸੀ ਜੋ ਮੌਕੇ ਤੇ ਕੋਈ ਡੈਡ ਬਡੀ ਵਗੈਰਾ ਨਹੀਂ ਮਿਲੀ ਲੇਕਿਨ ਉੱਥੇ ਬਲੱਡ ਵਗੈਰਾ ਡੁੱਲਿਆ ਹੋਇਆ ਸੀ ਫਿਰ ਉਹ ਪਤਾ ਲੱਗਿਆ ਵੀ ਜਿਹੜੀ ਬੋਡੀ ਨੂੰ ਮ੍ਰਿਤਕ ਕੁੜਕੀ ਦੇ ਵਾਰਸ ਲੈ ਗਏ ਨੇ ਤਾਂ ਅਸੀਂ ਪਛਦੇ ਪਛਾਣਦੇ ਵੇ ਇਹ ਪੁਜੇ ਕੰਡ ਤਾਮੂਮਾ ਜਰਾ ਸਤਾ ਪਤਾ ਲੱਗਾ ਵੀ ਲੜਕੀ ਗੁਰਬੀਤ ਕੌਰ ਉਮਰ 23-24 ਸਾਲ ਤੇ ਉਸਦੀ 8 ਮਹੀਨੇ ਦੀ ਲੜਕੀ ਸੀ ਇਹਨਾਂ ਨੇ ਗੱਡੀ ਨਾਲ ਸੁਸਾਇਡ ਕੀਤਾ ਤੇ ਜਿਹੜੀ ਛੋਟੀ ਲੜਕੀ ਸੀ ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਪਟਿਆਲਾ ਭੇਜਤਾ ਸੀ ਇਹਨਾਂ ਨੇ ਤੇ ਬਾਡੀ ਚੱਕਣ ਵਾਲੇ ਪਤਾ ਲੱਗਾ ਵੀ ਉਸ ਲੜਕਾ ਕਹਿੰਦਾ ਵੀ ਥੋੜਾ ਸਾਹ ਚਲਦੇ ਸੀ ਇਸ ਕਰਕੇ ਅਸੀਂ ਇਹਨਾਂ ਨੂੰ ਇਲਾਜ ਕਰਨ ਵਾਸਤੇ ਲੈ ਸੀ ਲੇਕਿਨ ਬਾਅਦ ਵਿੱਚ ਉਹਦੀ ਡੈਥ ਹੋ ਗਈ ਤਾਂ ਅਸੀਂ ਉਹਨੂੰ ਘਰ ਲੈ ਆਂਦਾ ਇਹਨਾਂ ਨੂੰ ਕਾਨੂੰਨ ਵਾਲੇ ਨਹੀਂ ਪਤਾ ਸੀ ਚਲੋ ਉਸ ਤੋਂ ਬਾਅਦ ਪੁਲਿਸ ਨੂੰ ਉਹਦੇ ਬੋਡੀ ਨੂੰ ਕੱਜਾ ਵਿੱਚ ਲੈ ਕੇ ਅਨਜਿੰਦਰ ਅਫਸਰ ਵਾਲੇ ਭੇਜਿਆ ਗਿਆ ਮੋਰਚੀ ਵਿੱਚ ਰਖਾਇਆ ਗਿਆ ਬੱਚੇ ਦੀ ਵੀ ਡੈਥ ਹੋ ਗਈ ਹਾਂ ਉਹ ਰਾਤ ਉਹਦੀ ਡੈਥ ਹੋ ਗਈ ਸੀ ਸਰ ਹੁਣ ਕਾਰਵਾਈ ਕਿਵੇਂ ਦੀ ਹਮਦਰਦ ਅ ਮ੍ਰਿਤਕ ਨੜਕੀ ਗੁਰਬੀਰ ਕੌਰ ਦੀ ਮਾਤਾ ਦਾ ਬਿਆਨ ਦਰਜ ਕਰ ਕਰ ਰਹੇ ਆ ਅਸੀਂ ਜੋ ਵੀ ਜਿਹਦੇ ਖਿਲਾਫ ਜੋ ਜੁਰਮ ਹੋਇਆ ਦਿਨ ਤੱਕ ਬਣਦੀ ਕਾਰਵਾਈ ਕੀਤੀ ਜਾਊਗੀ